ਹਾਈ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਲਾਈਕ ਤੇ ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਹਾਈ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀ ਜਿਹੜੀ ਖਬਰ ਆਪਾਂ ਲੈ ਕੇ ਆਏ ਨੇਪਾਲ ਦੀ ਆ। ਨੇਪਾਲ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮਾਹੌਲ ਖਰਾਬ ਹੋ ਚੁੱਕਿਆ। ਤਾਜ਼ੀਆਂ ਤੁਸੀਂ ਵੀਡੀਓ ਇਹ ਦੇਖ ਰਹੇ ਹੋ, ਜਿਹੜੀਆਂ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ, ਬਹੁਤ ਜ਼ਿਆਦਾ ਦੰਗੇ ਹੋਏ ਨੇ। ਅਸਲੀ ਸੱਚ ਕੀ ਆ, ਉਹ ਤੁਹਾਨੂੰ ਦੱਸਦੇ ਆ। ਅਸਲੀ ਸੱਚ, ਮੇਰੀ ਇੱਕ ਨੇਪਾਲ ਦੇ ਵਿੱਚ ਰਹਿਣ ਵਾਲੇ ਦੋਸਤ ਨਾਲ ਗੱਲਬਾਤ ਹੋਈ ਆ। ਉਹ ਕਹਿ ਰਹੇ ਨੇ ਵੀ ਨੇਪਾਲ ਦੇ ਵਿੱਚ ਜਿੰਨਾ ਵੀ ਪੈਸਾ ਸੀ, ਜਿੰਨੇ ਵੀ ਲੋਕ ਲੀਡਰ ਸੀ, ਬੜੇ ਬੜੇ ਲੀਡਰ ਸੀ, ਬੜੇ ਬੜੇ ਉਹਨਾਂ ਦੇ ਘਪਲੇ ਦੱਸੇ ਜਾ ਰਹੇ ਸੀ। ਬਹੁਤ ਜ਼ਿਆਦਾ ਆਮਣ ਮੱਤਾ ਪੈਸਾ ਜਿਹੜਾ ਵਿਦੇਸ਼ਾਂ ਦੇ ਵਿੱਚ ਸੀ ਤੇ ਜਿਹੜੇ ਉਹਨਾਂ ਦੇ ਨੌਜਵਾਨ ਬੱਚੇ ਸੀ ਜਾਂ ਉਹਨਾਂ ਦੇ ਕੋਈ ਰਿਸ਼ਤੇਦਾਰ ਸੀ, ਉਹ ਬਹੁਤ ਜ਼ਿਆਦਾ ਐਸ਼ ਪ੍ਰਸਤੀ ਕਰ ਰਹੇ ਸੀ ਨੇਪਾਲ ਦੇ ਪੈਸਿਆਂ ਤੇ। ਇਸ ਕਰਕੇ ਜਦੋਂ ਇਹ ਚੀਜ਼ਾਂ ਦਾ ਪਤਾ ਲੱਗਣ ਲੱਗਿਆ, ਉਹਨਾਂ ਤੇ ਨਿਗਰਾਨੀ ਰੱਖਣੀ ਸ਼ੁਰੂ ਕੀਤੀ ਗਈ। ਉਹ ਤੋਂ ਬਾਅਦ ਉਹ ਮੈਸੇਜ ਨੇਪਾਲ ਦੇ ਵਿੱਚ ਦਾਖਲ ਹੁੰਦੇ ਰਹੇ ਵੀ ਇਹ ਨੇਪਾਲ ਦੇ ਪੈਸਿਆਂ ਨਾਲ ਐਸ਼ ਪ੍ਰਸਤੀ ਕੀਤੀ ਜਾ ਰਹੀ ਆ, ਨੇਪਾਲ ਦਾ ਬਹੁਤ ਜ਼ਿਆਦਾ ਪੈਸਾ ਖਰਾਬ ਕੀਤਾ ਜਾ ਰਿਹਾ। ਉਹ ਤੋਂ ਬਾਅਦ ਜਦੋਂ ਨੇਪਾਲ ਦੇ ਵਿੱਚ WhatsApp, Facebook ਤੇ ਉਹ ਵੀਡੀਓ ਪੈਣ ਲੱਗੀਆਂ ਤੇ ਜਿਹੜੇ ਨੇਤਾ ਲੋਕ ਜਿਨ੍ਹਾਂ ਨੂੰ ਭਜਾ ਭਜਾ ਕੇ ਮਾਰ ਰਹੇ ਨੇ ਲੋਕ, ਇਹਨਾਂ ਨੂੰ ਜਦੋਂ ਪਤਾ ਲੱਗਿਆ, ਇਹਨਾਂ ਨੇ ਫਿਰ ਫੇਸਬੁੱਕ, WhatsApp, Instagram ਜਿੰਨੇ ਵੀ ਇੰਟਰਨੈਟ ਤੇ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਬੈਨ ਕਰਨ ਦਾ ਫੈਸਲਾ ਲਿਆ ਵੀ ਸਾਡੇ ਜਿਹੜੇ ਭੇਤ ਨੇ ਉਹ ਨਾ ਖੁੱਲਣ। ਸੋ ਪਬਲਿਕ ਭੜਕੀ ਜਦੋਂ, ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਦੱਸਿਆ ਜਾ ਰਿਹਾ ਵੀ ਸੈਂਕੜੇ ਹੀ ਨੌਜਵਾਨ ਨੇਪਾਲ ਦੇ ਮਾਰੇ ਗਏ, ਸਰਕਾਰ ਨੇ ਉੱਥੇ ਜਿਹੜੇ ਮਾਰ ਦਿੱਤੇ। ਪਰ ਉਹ ਤੋਂ ਬਾਅਦ ਜਿਹੜੀ ਹਿੰਸਾ ਇੰਨੀ ਜ਼ਿਆਦਾ ਭੜਕ ਗਈ, ਉਹ ਲੋਕਾਂ ਨੇ ਕੀ ਕਰਿਆ ਫਿਰ, ਜਿੰਨੇ ਵੀ ਨੇਤਾ ਲੋਕ ਸੀ ਬੜੇ ਤੋਂ ਬੜੇ, ਸਾਰਿਆਂ ਨੂੰ ਜਾ ਕੇ ਅੰਦਰ ਮਾਰਨਾ ਸ਼ੁਰੂ ਕਰ ਦਿੱਤਾ। ਇੰਨਾ ਜ਼ਿਆਦਾ ਬੁਰਾ ਹਾਲ ਹੋਇਆ। ਕਈ ਜਿਹੜੇ ਤੁਸੀਂ ਫੋਟੋਆਂ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਆਹ ਫੋਟੋਆਂ ਨੇ ਜਿਹੜੀਆਂ, ਇਹਨਾਂ ਨੇ ਅਸਤੀਫਾ ਹੀ ਦੇ ਦਿੱਤਾ। ਕਈ ਇਸ ਤਰ੍ਹਾਂ ਦੇ ਰਾਜਨੀਤਿਕ ਲੋਕ ਸੀ ਜਿਹੜੇ ਦੁਬਈ ਨੂੰ ਚਲੇ ਗਏ, ਨੇਪਾਲ ਛੱਡ ਕੇ ਦੁਬਈ ਨੂੰ ਚਲੇ ਗਏ ਸਦਾ ਲਈ, ਵੀ ਮਰਨ ਨਾਲੋਂ ਤਾਂ ਚੰਗਾ ਵੀ ਅਸੀਂ ਦੁਬਈ ਚਲੇ ਜਾਈਏ। ਮੈਂ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਨਹੀਂ ਦਿਖਾ ਸਕਦਾ ਜਿਹਦੇ ਵਿੱਚ ਖੂਨ ਖਰਾਬਾ ਹੋਇਆ ਹੋਇਆ, ਇੰਨੀ ਜ਼ਿਆਦਾ ਵੱਢ ਟੁੱਕ ਹੋ ਰਹੀ ਹੈ, ਜਿਹੜੇ ਉਹ ਲੀਡਰ ਨੇ ਉਹਨਾਂ ਨੂੰ ਕਿਸ ਤਰ੍ਹਾਂ ਮਾਰਿਆ ਗਿਆ, ਉਹ ਵੀਡੀਓ ਅਸੀਂ ਤੁਹਾਨੂੰ ਇਸ YouTube channel ਤੇ ਨਹੀਂ ਦਿਖਾ ਸਕਦੇ। ਬਹੁਤ ਜ਼ਿਆਦਾ ਦਰਦਨਾਕ ਜਿਹੜੇ ਵੀਡੀਓ ਨੇ। ਪਰ ਇੱਥੇ ਇੱਕ ਗੱਲ ਸਮਝਣੀ ਪਊਗੀ ਆਪਾਂ ਨੂੰ ਵੀ ਵੋਟ ਦਾ ਜਿਹੜਾ ਰਾਜ ਆ, ਬਹੁਤ ਜ਼ਿਆਦਾ ਤਾਕਤ ਹੁੰਦੀ ਆ ਵੋਟ ਦੇ ਵਿੱਚ, ਤੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀ, ਉਹੀ ਲੋਕਾਂ ਨੇ ਇਹਨਾਂ ਨੂੰ ਮਾਰਨਾ ਸ਼ੁਰੂ ਕੀਤਾ, ਇਹੀ ਲੋਕਾਂ ਨੇ ਇੱਥੋਂ ਇਹਨਾਂ ਨੂੰ ਭਜਾਉਣਾ ਸ਼ੁਰੂ ਕੀਤਾ। ਇਹੀ ਲੋਕਾਂ ਦਾ ਅੱਜ ਐਡਾ ਬੜਾ ਹੌਸਲਾ। ਤੇ ਪਹਿਲਾਂ ਮਿਲਟਰੀ ਜ਼ਰੂਰ ਸਰਕਾਰਾਂ ਦੇ ਨਾਲ ਚੱਲ ਕੇ ਇਹਨਾਂ ਨੌਜਵਾਨਾਂ ਨੂੰ ਮਾਰ ਰਹੀ ਸੀ। ਬਾਅਦ ਦੇ ਵਿੱਚ ਇਹੀ ਮਿਲਟਰੀ, ਇਹੀ ਪੁਲਿਸ ਵਾਲੇ ਇਹਨਾਂ ਦਾ ਸਾਥ ਦਿੰਦੇ ਨਜ਼ਰ ਆਏ ਇੱਥੇ। ਕਹਿਣ ਦਾ ਭਾਵ ਹੈ, ਤਾਕਤ ਹੁੰਦੀ ਆ ਪਬਲਿਕ ਦੇ ਵਿੱਚ। ਇਹੀ ਪਬਲਿਕ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਨਾਲ ਕੁਰਸੀ ਤੇ ਬਿਠਾ ਸਕਦੀ ਆ ਤੇ ਬਹੁਤ ਜ਼ਿਆਦਾ ਗੁੱਸੇ ਨਾਲ ਤੁਹਾਨੂੰ ਕੁਰਸੀ ਤੋਂ ਥੱਲੇ ਉਤਾਰ ਵੀ ਸਕਦੀ ਆ। ਇਹ ਪਬਲਿਕ ਦਾ ਇੱਕ ਜ਼ੋਰ ਹੁੰਦਾ। ਸੋ ਮੈਂ ਬਹੁਤੀਆਂ ਗੱਲਾਂ ਨਾ ਕਰਾਂ, ਤੁਸੀਂ ਹੁਣ ਵੀਡੀਓ ਦੇਖੋ ਕੀ ਕੀ ਨੇਪਾਲ 'ਚ ਹੋਇਆ।
प्रहरीको बन्दुक बोकेर हात हातमा यता देख्न सक्छौ। ट्राफिकको जेनजी साथीहरूले बोकेर लगाएर हिँडेको दृश्य हेर्नुहोस्। यति बेला बानेश्वर क्षेत्रमा रमाइरहेको दृश्य यहाँ देख्न सक्छौ। निकै नै हर्षित छन् युवाहरू। अन्ततः युवाले नै, जेनजीले नै यो खेल जितेको छ। दर्शक महानुभावहरू, यति बेला हामी बानेश्वर क्षेत्रदेखि यो भिडियो प्रस्तुत गर्दैछौँ। यता रणभूमि बनेको छ संसद भवन। यतातिर हेर्नुहोस्, यो बानेश्वरको एरिया, चोक एरिया, जेनजीले खुसियाली मनाइरहेको यो दृश्य देख्न सक्छौँ। Hello, hello, hello. दर्शक महानुभाव नमस्कार, म सोनम जीसी। यति बेला म साङ्घीय संसदको यो भवनदेखि यो भिडियो प्रस्तुत गर्दैछु। दर्शक महानुभाव, निकै नै यहाँको अवस्था भयावह अवस्था छ, रणभूमि बनिसकेको छ। संसद भवन ध्वस्त भइसकेको अवस्था छ, आगलागी पुरा रूपमा क्षति भइसकेको अवस्था छ। धेरै जेनजी साथीहरू यहाँ हुनुहुन्छ, निकै रमाइराख्नु भएको छ, खुसियाली साट्नु भएको छ। आखिर जेनजीको यो जित भएको छ दर्शक महानुभाव। र मेरो पछिल्तिर रहेको यो सङ्घीय संसद भवन हेर्न सक्नुहुन्छ, रणभूमि बनेको छ। निकै नै भयावह अवस्था छ यो बानेश्वरको चोक हो दर्शक महानुभाव, हेर्न सक्छौँ। कुर्सी लगेर ट्राफिकको ड्रेसमा। हेलो।
बच्चा मार्नेहरूलाई सब सुधाउनुपर्छ। बच्चा मार्ने पुलिसहरूलाई त्यसको पानी सब सुधाउनुपर्छ। सर्ट सर्ट लाइन लगाएर घाँटी।
Hello, hello, traffic. निकै नै खुसी हर्ष साथ रमाइरहेका छन् जेनजी साथीहरू यहाँ रमाइरहेका।
ਤੁਸੀਂ ਇਹ ਸਾਰੀ ਵੀਡੀਓ ਦੇਖੀ ਆ, ਬਹੁਤ ਜ਼ਿਆਦਾ ਜਿਹੜੇ ਤੁਸੀਂ ਦੇਖੇ ਦੰਗੇ ਹੋਏ ਨੇ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਇੱਥੇ ਤੱਕ ਪਹੁੰਚੀਆਂ, ਪਰ ਕੁਝ ਕੁ ਵੀਡੀਓ ਤੁਹਾਡੇ ਤੱਕ ਅਸੀਂ ਇਸ ਕਰਕੇ ਲੈ ਕੇ ਆਏ ਆ। ਇਹਦੇ ਨਾਲ ਸਾਨੂੰ ਇੱਕ ਸੋਚਣਾ ਤੇ ਸਮਝਣਾ ਪਊਗਾ ਆਮ ਲੋਕਾਂ ਨੂੰ ਵੀ ਤੇ ਸਾਰੀਆਂ ਸਰਕਾਰਾਂ ਨੂੰ ਵੀ, ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਸਰਕਾਰਾਂ ਚੱਲਦੀਆਂ ਨੇ, ਕਿਉਂਕਿ ਪਬਲਿਕ ਤੇ ਕਦੇ ਵੀ ਗੁੰਡਾ ਰਾਜ ਨਹੀਂ ਕਰਨਾ ਚਾਹੀਦਾ। ਇਹੀ ਪਬਲਿਕ ਕਰਕੇ ਅਸੀਂ ਸੱਤਾ ਦੇ ਵਿੱਚ ਆਉਂਦੇ ਹਾਂ ਤੇ ਇਹੀ ਪਬਲਿਕ ਸਾਨੂੰ ਰਾਜ ਦਿਵਾਉਂਦੀ ਆ, ਇਹਨਾਂ ਕਰਕੇ ਸਾਨੂੰ ਕੁਰਸੀਆਂ ਤੇ ਰਾਜ ਭਾਗ ਮਿਲਦਾ। ਪਰ ਜਦੋਂ ਇਹੀ ਪਬਲਿਕ ਦਾ ਤੁਸੀਂ ਵਿਰੋਧ ਕਰੇਂਗੇ, ਇਹਨਾਂ ਨੂੰ ਤੰਗ ਕਰੇਂਗੇ, ਇਹਨਾਂ ਦਾ ਕੋਈ ਪਤਾ ਨਹੀਂ ਫਿਰ ਕਿਹੜੇ ਟਾਈਮ ਕੀ ਹੋ ਜੇ। ਇਸ ਕਰਕੇ ਫਿਰ ਨੇਪਾਲ ਵਰਗਾ ਹਾਲ ਹੋ ਜਾਂਦਾ। ਸੋ ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ।